ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਮੇਰੇ ਚੈਨਲ ਅਕਾਲਵੀਰ ਰਾਏ ਵਲੌਗਸ ਤੇ ਜੀ ਸਵਾਗਤ ਹੈ। ਜਿਨ੍ਹਾਂ ਨੇ ਹਾਲੇ ਤੱਕ ਮੇਰੇ ਚੈਨਲ ਨੂੰ ਜੀ ਸਬਸਕ੍ਰਾਈਬ ਨਹੀਂ ਕੀਤਾ, ਉਹ ਕਿਰਪਾ ਕਰਕੇ ਮੇਰਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। I hope ਕਿ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਹਾਂਜੀ, ਮੈਂ ਚੱਲੀ ਹਾਂ ਜੀ ਮਾਛੀਵਾੜੇ ਨੂੰ, ਕਿਉਂਕਿ ਆਪਾਂ ਨੂੰ ਸ਼ਾਇਦ ਵਿਆਹ ਆ ਗਿਆ ਇੱਕ, ਤੇ ਫਿਰ ਆਪਾਂ ਉਹਦੇ ਵਾਸਤੇ ਸ਼ਾਪਿੰਗ ਵੀ ਕਰਨੀ ਆ। ਤੇ ਦੇਖਦੇ ਹਾਂ ਜੀ ਆਪਾਂ ਜਾ ਕੇ ਹਜੇ ਫਿਲਹਾਲ ਕੀ ਕੁਛ ਲੈਂਦੇ ਹਾਂ। ਤੇ ਮੈਂ ਖੜ੍ਹੀ ਉਡੀਕਣ ਲੱਗੀ ਸੀਗੀ ਬੱਸ ਨੂੰ, ਤੇ ਅਰਪਨ ਹਜੇ ਅੰਦਰ ਬੈਠੀ ਆ। ਮੈਂ ਕਿਹਾ ਚੱਲ ਬੱਸ ਦਿਖ ਜਵੇ, ਕਿਉਂਕਿ ਉਹ ਉੱਥੋਂ ਬੱਸ ਆਉਂਦੀ ਦਿਖ ਜਾਣੀ ਆ, ਇਸ ਕਰਕੇ ਮੈਂ ਹਜੇ ਬਾਹਰ ਹੀ ਖੜ੍ਹੀ ਸੀਗੀ। ਤੇ ਮੈਂ ਕਿਹਾ ਚਲੋ ਬੱਸ ਨੂੰ ਉਡੀਕ ਲਈਏ, ਤੇ ਫਿਰ ਮਿਲਦੇ ਹਾਂ ਜੀ ਤੁਹਾਨੂੰ। ਜੁੜੇ ਰਹੋ ਵਲੌਗ ਦੇ ਨਾਲ ਤੇ ਵਲੌਗ ਨੂੰ ਇੰਜੋਏ ਜ਼ਰੂਰ ਕਰਿਆ ਕਰੋ। ਅਤੇ ਜੇ ਤੁਹਾਨੂੰ ਸਾਡੇ ਵਲੌਗ ਵਧੀਆ ਲੱਗਦੇ ਨੇ ਤਾਂ ਲਾਈਕ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਤੇ ਕਿਉਂਕਿ ਤੁਹਾਡੇ ਕਮੈਂਟਾਂ ਦੇ ਨਾਲ ਜੀ ਸਾਨੂੰ ਬਹੁਤ ਮੋਟੀਵੇਸ਼ਨ ਮਿਲਦੀ ਹੈ, ਕਿਉਂਕਿ ਵਧੀਆ ਲੱਗਦਾ ਜਦੋਂ ਵਧੀਆ ਵਧੀਆ ਕਮੈਂਟ ਆਉਂਦੇ ਨੇ। ਤੇ ਇਸ ਕਰਕੇ ਵਧੀਆ ਵਧੀਆ ਘੈਂਟ ਘੈਂਟ ਜਿਹੇ ਕਮੈਂਟ ਕਰਿਆ ਕਰੋ। ਲਓ ਜੀ, ਅਰਪਨ ਵੀ ਇੱਧਰ ਰੈਡੀ ਹੋ ਗਈ, ਇਹ ਵੀ ਤਿਆਰ ਆ ਆਪਣੇ ਨਾਲ ਜਾਣ ਨੂੰ। ਅਕਾਲ ਵੀਰ ਹੋਣੀ ਸਕੂਲ ਗਏ ਹੋਏ ਨੇ, ਤੇ ਹੁਣ ਇਸ ਕਰਕੇ ਅਰਪਨ ਫਿਰ ਹਜੇ ਘਰੇ ਰਹਿੰਦੀ ਨਹੀਂ ਗੀ ਛੋਟੀ ਕਰਕੇ, ਤੇ ਮੈਂ ਫਿਲਹਾਲ ਛੱਡ ਕੇ ਵੀ ਨਹੀਂ ਜਾਂਦੀ, ਕਿਉਂਕਿ ਰੋਣ ਦਾ ਨਹੀਂ ਪਤਾ ਹੈਗਾ, ਬਾਅਦ 'ਚ ਉੱਥੇ ਵੱਧ ਘੱਟ ਟਾਈਮ ਵੀ ਲੱਗ ਸਕਦਾ ਹੈ। ਤੇ ਇਸ ਕਰਕੇ ਜੀ ਮੈਂ ਇਹਨੂੰ ਨਾਲ ਹੀ ਲੈ ਕੇ ਜਾਂਦੀ ਹੁੰਦੀ ਹਾਂ ਹਮੇਸ਼ਾ। ਇਹ ਦੇਖੀ ਜਾਂਦੀ ਆ ਨਾਲੇ। ਕੀ ਦੇਖਦਾ ਕੁੱਕੂ? ਇਹ ਗੱਡੀਆਂ ਦੇਖਦੀ ਆ, ਗੱਡੀਆਂ ਆਉਂਦੀਆਂ ਜਾਂਦੀਆਂ। ਹੈਂ? ਓਏ ਅਰਪਨ, ਕੀ ਦੇਖਦਾ ਪੁੱਤ? ਲਓ ਜੀ, ਅਸੀਂ ਪਹੁੰਚ ਗਏ ਦੁਕਾਨ ਤੇ। ਅਰਪਨ ਦੇਖਣ। ਭੈਣੇ, ਪਾਣੀ ਦਾ ਗਲਾਸ ਪਿਲਾ ਦੋਗੇ? ਬਹੁਤ ਗਰਮੀ ਹੈ। ਪੁੱਛ ਲੈ।
ਦੀਦੀ, ਪਾਣੀ ਨਹੀਂ ਹੈਗਾ ਉਰੇ? ਪਾਣੀ।
ਭੈਣੇ, ਗਰਮੀ ਦਾ ਟਾਈਮ ਆ, ਹੁਣ ਤਾਂ ਵਾਟਰ ਕੂਲਰ ਭਰੀ ਰੱਖਿਆ ਕਰੋ। ਇਹ ਪਾ ਦੇ ਇਹਨੂੰ, ਪਾ ਦੇ ਇਹਨੂੰ ਨਾ ਤੈਨੂੰ ਕਿ। ਅਰਪਨ ਓਏ। ਅਰਪਨ ਇੱਧਰ ਖੇਡਣ ਲੱਗੀ ਹੋਈ ਆ।
ਆਹ ਨਹੀਂ ਸੋਹਣੀ ਲੱਗਣੀ ਹੈਗੀ, ਉਹ ਵੀ ਸੋਹਣੀ ਲੱਗਦੀ ਹੈ।
ਦੇਖਦੀ ਰਹਿ ਕਿੱਧਰ ਨੂੰ।
ਸੋਹਣੀ। ਹਾਏ ਹਾਏ। ਇੱਧਰ।
ਕਿਹੜੀ ਚੁੰਨੀ ਲੈਣੀ ਅਰਪਨ?
ਦੱਸ ਕਿਹੜੀ ਲੈਣੀ ਹੈ?
ਰੁਕ ਜਾ, ਵਾਲੀ ਦੇਖ।
ਛੱਡ, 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 ਛੱਡ। ਉਹ ਕਹਿੰਦੀ ਮੇਰੇ ਕੋਈ ਨਹੀਂ ਪਸੰਦ ਆਉਂਦੀ।
ਖੜੀ ਹੋ ਕੇ ਦਿਖਾ।
ਆ ਦੇ। ਹਾਂ, ਬੀਬੀ ਭੈਣ ਪਾਸੇ ਨੂੰ ਲੱਗੀ ਪਈ ਹੈ।
ਚੱਲ ਬਸ।
ਅਰਪਨ ਸੌਂ ਗਈ ਤੇ ਅਸੀਂ ਬੈਠੇ ਹਾਂ ਜੀ ਬੱਸ ਤੇ। ਬੱਸ ਦੀ ਵੇਟ ਕਰਦੇ ਹਾਂ। ਸਮਾਨ ਸਮੂਨ ਲੈ ਲਿਆ ਸਾਰਾ। ਬਾਏ। ਅਸੀਂ ਖੜੇ ਹਾਂ, ਸਾਡੀ ਬੱਸ ਖਰਾਬ ਹੋ ਗਈ। ਲਓ ਜੀ, ਬੱਸ ਵਾਲਾ ਕਿ ਪਤਾ ਨਹੀਂ ਕਿੱਧਰ ਪਹੁੰਚ ਗਿਆ।
ਪਿੰਡ 'ਚ ਨਹੀਂ ਆ।
ਜੀ ਗਾਇਜ਼, ਅਸੀਂ ਪਹੁੰਚ ਗਏ ਜੀ ਘਰੇ। ਇੰਨੇ ਜ਼ਿਆਦਾ ਔਖੇ ਆਏ ਹਾਂ ਕਿਉਂਕਿ ਫਿਰ ਬਾਅਦ ਵਿੱਚ ਘਰੇ ਫੋਨ ਕੀਤਾ, ਮੋਟਰਸਾਈਕਲ ਲੈ ਗਏ ਤੇ ਫਿਰ ਅਸੀਂ ਘਰੇ ਆਏ ਹਾਂ ਹੁਣ, ਕਿਉਂਕਿ ਬੱਸ ਖਰਾਬ ਹੋ ਗਈ। ਉਹ ਕਦੇ ਨਟ ਖੋਲ੍ਹ ਲੈਂਦੇ ਆ, ਕਦੇ ਕੱਸ ਲੈਂਦੇ ਆ ਉਹਨੂੰ, ਪਤਾ ਨਹੀਂ ਕੀ ਹੋ ਗਿਆ ਸੀਗਾ ਕੀ ਨਹੀਂ। ਤੇ ਹੁਣ ਮਸਾਂ ਅਸੀਂ ਘਰੇ ਆਏ ਹਾਂ। ਗਰਮੀ ਇੰਨੀ ਜ਼ਿਆਦਾ ਹੋ ਗਈ, ਬਹੁਤ ਜ਼ਿਆਦਾ। ਤੇ ਹੁਣ ਮੈਂ ਕੱਪੜੇ ਕੁਪੜੇ ਚੇਂਜ ਕਰ ਲਾਂ ਤੇ ਕਾਲਵੀਰ ਵੀ ਆਉਣੇ ਵਾਲਾ ਸਕੂਲ ਤੋਂ। ਹਾਂਜੀ, ਕਾਲਵੀਰ ਇੱਧਰ ਆ ਗਿਆ ਸਕੂਲ ਤੋਂ। ਆਹ ਕੀ ਬਣਿਆ ਫਿਰਦਾ, ਕਰਨ ਲੱਗਿਆ ਸਕੂਲ ਦਾ ਹੋਮਵਰਕ। ਤੇ ਇੱਧਰ ਕਾਗਜ਼ ਖਾਣ ਤੇ ਜ਼ੋਰ ਦਿੱਤਾ ਵਾ ਇਹਨੇ। ਹਟ ਨਾ ਪੁੱਤ, ਕਾਗਜ਼ ਨਹੀਂ ਖਾਣਾ। ਖਾ ਖਾ ਦੇ, ਖਾ ਦੇ, ਖਾ ਦੇ, ਖਾ ਦੇ। ਨਹੀਂ ਖਾਣਾ ਕਾਗਜ਼, ਕੁੱਟੂੰ ਮੈਂ ਫੜ ਕੇ। ਨਹੀਂ ਖਾਣਾ ਪੁੱਤ। ਉਹ ਵੀਰ ਜੀ ਕਿੱਥੇ ਗਿਆ ਦੇਖੀਂ। ਉਹ ਦੇਖ ਕਾਲਵੀਰ, ਆਈਂ ਅਰਪਨ ਨੂੰ ਫੜੀਂ। ਕਾਲਵੀਰ, ਅਰਪਨ ਨੂੰ ਚੱਕੀਂ। ਉਹਦੇ ਆ ਗਿਆ, ਦੇਖ ਕਿੱਥੇ ਆ ਗਿਆ। ਕਾਲਵੀਰ ਓਏ, ਅਰਪਨ ਨੂੰ ਚੱਕੀਂ। ਉਹਦੇ ਆ ਗਿਆ। ਕਿੱਥੇ ਆ ਗਿਆ? ਉਹਦੇ ਆ ਗਿਆ, ਉਹਦੇ ਆ ਗਿਆ। ਕਾਲਵੀਰ, ਅਰਪਨ ਨੂੰ ਚੱਕੀਂ। ਤੂੰ ਕੀ ਕਰਨ ਲੱਗਿਆ ਹੁਣ ਸਰੀਏ ਚੱਕ ਕੇ? ਹਾਏ ਓ ਰੱਬਾ, ਪੁੱਠੇ ਕੰਮ ਕਰਾ ਲਓ ਇਹਨਾਂ ਤੋਂ ਜਿੰਨੇ ਮਰਜ਼ੀ, ਸਿੱਧਾ ਤਾਂ ਇਹਨਾਂ ਨੂੰ ਕੋਈ ਵੀ ਨਹੀਂ ਆਉਂਦਾ ਹੈਗਾ। ਕੱਢਣ ਕੀ ਲੱਗਿਆ ਹੋਇਆ ਹੁਣ ਤੂੰ?
ਉਹ ਆ ਗਿਆ। ਯਾ ਆ ਜਾ, ਆ ਜਾ।
ਕੁਛ ਕੱਟਣਾ ਨਹੀਂ, ਕੱਢਣਾ ਨਹੀਂ ਕੁਛ, ਜ਼ੋਰ ਲਾਇਆ।
ਦੋ ਤਿੰਨ, ਓਏ ਤਿੰਨ ਗਿਆ।
ਪਤਾ ਨਹੀਂ ਕੀ ਕੱਢੀ ਜਾਂਦਾ।
ਚੱਲ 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 ਚੱਲ।
ਆ ਗਿਆ ਖੁਸ਼ੀ ਜਾਂਦੀ ਬੰਦੀ।
ਆ ਜਾ, ਆ ਜਾ, ਆ ਜਾ।
ਅੱਛਾ, ਟੇਬਲ ਕੱਢਣ ਲੱਗਿਆ ਹੋਇਆ ਆਪਦਾ। ਪਿੱਛੇ ਸਿੱਟਿਆ ਕਾਹਦਾ ਸੀਗਾ?
ਉਹ ਮੈਂ ਕੱਲ ਕੱਢਣ ਨਹੀਂ ਲੱਗਿਆ ਸੀਗਾ, ਉਹ ਐ ਕੱਢਿਓ ਮੇਰੀ ਆ ਹੱਥ ਦੇ ਇੱਥੇ ਘੁਸਰ ਗਿਆ ਸੀਗਾ, ਮੈਂ ਛੱਡਤਾ, ਸੁੱਟੋ ਹੀ ਜਾਇਆ ਥੱਲੇ।
ਓਕੇ।
ਹੁਣ ਫਿਰ ਸਰੀਆ ਪਿਆ ਇੱਥੋਂ ਇੱਥੋਂ ਉਹਨੇ ਫੜ ਲਿਆ, ਪਤਾ ਨਹੀਂ ਕਿੱਥੋਂ ਫੜ ਲਿਆ, ਐ ਕਰਕੇ ਐ ਖਿੱਚ ਲਿਆ, ਉਹ ਗਿਰ ਗਿਆ, ਉਹ ਸਿੱਧਾ ਹੋ ਗਿਆ।
ਠੀਕ ਹੈ।
ਪਹਿਲਾਂ ਮੈਂ ਉੱਪਰ ਹੀ ਕੱਢਣ ਦੀ ਕੋਸ਼ਿਸ਼ ਕਰਦਾ ਸੀਗਾ, ਉਹ ਸਿੱਧਾ ਹੋ ਗਿਆ। ਓਏ।
ਚੱਲ ਹੁਣ ਆ ਜਾ, ਕੰਮ ਕਰ ਲਓ ਸਕੂਲ ਦਾ।
ਉਹ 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 ਹੱਥ ਸੁਪਰਮੈਨ, ਸੁਪਰਮੈਨ, ਸੁਪਰਮੈਨ। ਮੈਂ ਆਪਣਾ ਚੱਕਣਾ।
ਹੂੰ।
ਚੱਕ ਲਵਾਂ? ਮੈਂ ਆਪਣਾ ਚੱਕਣਾ। ਚੱਕਾ ਚੱਕਾ ਤੈਨੂੰ। ਆਜਾ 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 ਆਜਾ। ਅੱਬੂ ਆਜਾ, ਆਜਾ, ਅੱਬੂ ਆਜਾ, ਅੱਬੂ ਆਜਾ। ਕੱਪ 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 ਕੱਪ
ਇਧਰ ਨੂੰ ਪਿੱਛੇ ਨੂੰ ਕੇ ਚੱਕ ਪੁੱਤ।
Cup cup.
ਬਸ ਐ ਨਹੀਂ ਕਰਨਾ ਹੈਗਾ ਨਾ ਮੇਰਾ ਪੁੱਤ, ਹਟ ਜਾ। ਸੁਣਨਾ ਨਹੀਂਗਾ, ਕੁੜੀ ਦੀ ਬਾਹਾਂ ਨਿਕਲ ਜਾਣਗੀਆਂ।
ਓਏ।
ਬਾਂਹ ਲੱਤ ਮੱਚ ਗਈ ਇਹਦੀ। ਸਿਰ ਲੱਗੂ ਸਿਰ ਮਗਰ ਬੈੱਡ ਤੇ। ਚੰਗਾ। ਹਾਏ ਓ ਰੱਬਾ।
ਬੁਆ ਖੜੀ ਹੋ।
ਨਾ ਕਾਲਵੀਰ।
ਹਾਂਜੀ, ਆ ਵੀ ਗਾਹ ਪਾਉਂਦੇ ਗਾਹ।
ਉਈ, ਕਿਆ ਕਰ ਲਈ? ਉਈ ਉਈ ਉਈ, ਤੇਰੇ ਬਸ ਕਰ ਦਮਾ ਸਵਾਬੇ ਹੋਏ ਹੋਏ ਨੇ, ਪੋਲੇ ਪੋਲੇ ਹੋ ਗਏ।
ਨਾ ਹਟ ਜਾ, ਦਈ ਨਾ।
ਮੈਂ ਖਾਣਾ ਹੁਣ।
ਜਦ ਫਿਰ ਪੈਕਟ ਖੋਲ ਕੇ ਰੱਖ ਦੇਣਾ ਵਾ।
ਹਲੇ ਹਲੇ, ਹਰੀ ਹਰੀ, ਬਸ ਕਰ। ਹਰੀ ਹਰੀ ਚੀਜੀ ਹਰੀ ਆਪਣਾ ਹਰੀ ਚੀਜੀ ਖਾ ਲੈ। ਉਈ, ਕੰਕੇ ਨੂੰ ਪੜਨੀ ਆਂਦੀ।
ਨਾ। ਹਾਂਜੀ ਗਾਇਜ਼, ਅੱਜ ਦਾ ਵਲੌਗ ਇੰਨਾ ਹੀ। ਜੇ ਤੁਹਾਨੂੰ ਸਾਡਾ ਵਲੌਗ ਵਧੀਆ ਲੱਗਿਆ ਤਾਂ ਲਾਈਕ ਜ਼ਰੂਰ ਕਰਿਓ। ਜਿੱਦਾਂ ਦੀ ਅੱਜ ਸਾਡੇ ਨਾਲ ਮਾੜੀ ਹੋਈ ਹੈ ਨਾ, ਕਿਸੇ ਨਾਲ ਹੋਵੇ ਨਾ। ਕਹੀ ਅੱਜ ਬੱਸ ਖਰਾਬ ਹੋ ਗਈ ਸੀ ਉਹ ਰਸਤੇ 'ਚ। ਅਸੀਂ ਘੰਟਾ ਡੇਢ ਘੰਟਾ ਖੜ੍ਹੇ ਰਹੇ ਹਾਂ, ਹਾਰ ਕੇ ਘਰੇ ਫੋਨ ਕੀਤਾ ਤਾਂ ਅਸੀਂ ਘਰੇ ਪਹੁੰਚੇ ਹਾਂ। ਅਤੇ ਜੇ ਤੁਹਾਨੂੰ ਸਾਡਾ ਵਲੌਗ ਵਧੀਆ ਲੱਗਿਆ ਹੋਵੇ ਤਾਂ ਲਾਈਕ ਜ਼ਰੂਰ ਕਰਿਓ ਅਤੇ ਸਾਨੂੰ ਕਮੈਂਟ ਕਰਕੇ ਦੱਸਿਆ ਕਰੋ ਕਿ ਤੁਹਾਨੂੰ ਸਾਡੇ ਵਲੌਗ ਕਿੱਦਾਂ ਦਾ ਲੱਗਿਆ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਬਾਏ।